ਮਿੰਟੂ ਜੀ, ਆਖਰਕਾਰ ਸੁਖਪਾਲ ਖਹਿਰਾ ਨੂੰ ਜੇਲ੍ਹ ਵਿੱਚੋਂ ਰਿਹਾਅ ਕਰ ਦਿੱਤਾ ਗਿਆ ਜੀ।
ਜੀ ਬਿਲਕੁਲ, ਇੱਕ ਸੌ ਦਸ ਦਿਨਾਂ ਦੀ ਕੈਦ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਰਿਹਾਅ ਹੋ ਗਏ ਆ, ਮਤਲਬ ਕਿ ਆਜ਼ਾਦ ਫਿਜ਼ਾ ਦੇ ਵਿੱਚ ਉਹ ਹੁਣ ਆਪਣਾ ਜੀਵਨ ਜੀ ਸਕਦੇ ਹਨ। ਪਰ ਬਾਹਰ ਆ ਕੇ ਕੁਝ ਗੱਲਾਂ ਜਿਹੜੀਆਂ ਉਹਨਾਂ ਨੇ ਕਹੀਆਂ, ਉਹਨਾਂ ਤੇ ਗੌਰ ਕਰਨਾ ਬਣਦਾ ਹੈ। ਮਸਲਨ ਇੱਕ ਉਹਨਾਂ ਨੇ ਬਹੁਤ ਵੱਡਾ ਦਾਅਵਾ ਕੀਤਾ ਜਿਹੜਾ ਕਿ ਆਮ ਤੌਰ ਤੇ ਚਲੋ ਕਿ ਆਪਾਂ ਨਹੀਂ ਸੁਣਦੇ। ਉਹਨਾਂ ਨੇ ਕਿਹਾ ਕਿ ਬਦਲਾਖੋਰੀ ਦੇ ਤਹਿਤ ਮੇਰੀ ਬੈਰਕ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੈਮਰੇ ਲਾਏ ਗਏ ਸਨ ਤਾਂ ਕਿ ਪਲ ਪਲ ਮੇਰੇ ਉੱਤੇ ਨਜ਼ਰ ਰੱਖੀ ਜਾ ਸਕੇ।
ਹੂੰ ਹੂੰ
ਵੈਸੇ ਇਹਦੀ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਕੋਈ ਨਾ ਕੋਈ ਤਾਕਤ ਦੇ ਪਿੱਛੇ ਤਗੜੀ ਸੀਗੀ ਨਾ, ਤਾਂ ਹੀ ਰਾਤ ਨੂੰ ਦੋ ਵਜੇ ਕੇਸ ਦਰਜ ਕਰ ਦਿੱਤਾ ਜਾਂਦਾ, ਉਦੋਂ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਮੇਨ ਕੇਸ ਦੇ ਵਿੱਚੋਂ ਜ਼ਮਾਨਤ ਮਿਲ ਚੁੱਕੀ ਸੀਗੀ।
ਹੂੰ ਹੂੰ
ਉਹ ਤਾਕਤ ਕਿਹੜੀ, ਕੌਣ ਹੈ ਜਿਹੜਾ ਵੇਖਣਾ ਚਾਹੁੰਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਕਿਸ ਹਾਲਤ ਦੇ ਵਿੱਚ ਹੈ?
ਜੀ।
ਕੋਈ ਤਾਂ ਕੋਈ ਤਾਂ ਹੋਏਗਾ ਨਾ। ਖੈਰ, ਇਹ ਸਾਰੀਆਂ ਗੱਲਾਂ ਇਹਨਾਂ ਨੇ ਕਹੀਆਂ ਨੇ। ਬਾਕੀ ਕਿਹਾ ਕਿ ਜੇਲ੍ਹਾਂ ਕੋਈ ਮੇਰੇ ਵਾਸਤੇ ਨਵੀਆਂ ਨਹੀਂ ਹੈਗੀਆਂ, ਕੋਈ ਚੱਕਰ ਨਹੀਂ ਹੈਗਾ, ਮੈਂ ਨਹੀਂ ਡਰਦਾ। ਤਾਂ ਉਹਨਾਂ ਨੇ ਬਿਲਕੁਲ ਆਪਣਾ ਜਿਹੜਾ ਰਵੱਈਆ ਉਹਨਾਂ ਦਾ ਰਿਹਾ, ਜਿਹਦੇ ਤੋਂ ਆਪਾਂ ਜਾਣੂ ਆ ਸਾਰੇ, ਵੈਸਾ ਹੀ ਰਵੱਈਆ ਦਿਖਾਇਆ ਬਾਹਰ ਆ ਕੇ।
ਹੂੰ ਹੂੰ
ਹਾਲਾਂਕਿ ਇੱਕ ਫਰਕ ਪਿਆ ਕਿ ਦਾੜ੍ਹੀ ਹੁਣ ਉਹਨਾਂ ਦੀ ਸਫੇਦ ਨਜ਼ਰ ਆਉਂਦੀ, ਚਿੱਟੀ ਧੌਲੇ ਜਾਨੀ ਲਿਸ਼ਕਣ ਦਾੜ੍ਹੀ ਨਜ਼ਰ ਆਉਂਦੀ ਆ, ਬਾਕੀ ਸਾਰਾ ਕੁਛ ਲੇਖਾ ਜੋਖਾ ਉਹੀ ਆ।
ਜੀ
ਖੈਰ, ਜ਼ਮਾਨਤ ਮਿਲ ਗਈ ਹੈ ਜੀ। ਐਨ ਡੀ ਪੀ ਐਸ ਵਾਲੇ ਕੇਸ ਦੇ ਵਿੱਚੋਂ ਪਹਿਲਾਂ ਹੀ ਜ਼ਮਾਨਤ ਮਿਲ ਗਈ ਸੀਗੀ, ਪਰ ਜਦੋਂ ਇਹ ਜ਼ਮਾਨਤ ਮਿਲੀ ਸੀਗੀ ਤਾਂ ਦੂਸਰਾ ਕੇਸ ਦਰਜ ਕੀਤਾ ਗਿਆ। ਦੂਸਰੇ ਕੇਸ ਦੇ ਵਿੱਚੋਂ ਵੀ ਜ਼ਮਾਨਤ ਹੋ ਹੀ ਜਾਣੀ ਸੀ ਕਿਉਂਕਿ ਕੇਸ ਐਡਾ ਕੋਈ ਤਗੜਾ ਹੈ ਨਹੀਂ ਸੀਗਾ।
ਹੂੰ ਹੂੰ
ਇਹ ਕੇਸ ਤੁਸੀਂ ਯਾਦ ਰੱਖਿਓ ਠਹਿਰਨਾ ਵੀ ਨਹੀਂ ਕੋਰਟ ਦੇ ਵਿੱਚ, ਕਿਉਂਕਿ ਦੇਖੋ ਜਿਸ ਤਰ੍ਹਾਂ ਦੀ ਕਹਾਣੀ ਬਣਾਈ ਗਈ ਹੈ ਕਿ ਜੀ ਇੱਕ ਔਰਤ ਕਹਿੰਦੀ ਹੈ ਜੀ ਕਿ ਮੇਰੇ ਘਰ ਦੋ ਅਣਪਛਾਤੇ ਆਏ, ਤੁਸੀਂ ਬੰਦਾ ਰਿਮਾਂਡ ਤੇ ਲੈ ਲਿਆ, ਰਿਮਾਂਡ ਤੋਂ ਬਾਅਦ ਕੀ ਤੁਸੀਂ ਉਹ ਦੋ ਬੰਦਿਆਂ ਤੱਕ ਪਹੁੰਚ ਸਕੇ ਹੋ?
ਹੂੰ ਜੀ।
ਜਦ ਤੱਕ ਤੁਸੀਂ ਉਹਨਾਂ ਉਹਨਾਂ ਤਾਈਂ ਨਹੀਂ ਪਹੁੰਚੋਗੇ ਤਾਂ ਕੇਸ ਕਿੱਦਾਂ ਤੁਹਾਡਾ ਸਟੈਂਡ ਕਰੇਗਾ ਉੱਥੇ। ਖੈਰ, ਸੁਖਪਾਲ ਸਿੰਘ ਖਹਿਰਾ ਵਾਸਤੇ ਕਹਿ ਲਓ ਖੁਸ਼ੀਆਂ ਭਰਿਆ ਦਿਨ ਸੀਗਾ ਅੱਜ। ਇਸ ਤੋਂ ਇਲਾਵਾ ਮਹਿਤਾਬ ਸਿੰਘ ਖਹਿਰਾ ਜਿਹੜਾ ਕਿ ਇਹਨਾਂ ਦੇ ਸੁਪੁੱਤਰ ਆ, ਉਹਨਾਂ ਨੇ ਵੀ ਕਿਹਾ ਕਿ ਸੱਚ ਜਿਹੜਾ ਪ੍ਰਤਾੜਿਤ ਤਾਂ ਹੋ ਸਕਦਾ ਪਰ ਪਰਾਜਿਤ ਨਹੀਂ ਹੋ ਸਕਦਾ।
ਹੂੰ
ਉਹਨਾਂ ਨੇ ਵੀ ਇਹ ਖੁਸ਼ੀ ਜ਼ਾਹਰ ਕੀਤੀ ਹੈ।
ਜੀ। ਮਿੰਟੂ ਜੀ, ਇਹ ਦੱਸਿਓ, ਚੰਡੀਗੜ੍ਹ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਹੋ ਰਿਹਾ ਜੀ?
ਹਾਂਜੀ ਹਾਂਜੀ, ਦੇਖੋ ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਗੱਠਜੋੜ ਹੈ ਹੋ ਵੀ ਚੁੱਕਾ ਹੈ, ਕਿਉਂਕਿ ਉੱਥੇ ਲੜਾਈ ਆ ਮੇਅਰ ਦੀ, ਮੇਅਰ ਬਣਾਉਣਾ ਹੈ।
ਹੂੰ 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 ਹੂੰ
ਇਹ ਕਈ ਦਿਨਾਂ ਤੋਂ ਚੱਲਦਾ ਪਿਆ ਸੀਗਾ ਮਸਲਾ। ਭਾਜਪਾ ਨੂੰ ਰੋਕਣ ਵਾਸਤੇ ਇਹਨਾਂ ਨੇ ਇਹ ਜਿਹੜੀ ਕੁਵਤ ਆ ਉਹ ਆਰੰਭੀ ਆ। ਮਸਲਾ ਇਹ ਆ ਕਿ ਹੁਣ ਇਹ ਸੱਤ ਹੈਗੇ ਕਾਂਗਰਸ ਦੇ ਕੋਲ, ਤੇਰਾਂ ਹੋ ਗਏ ਇਹਨਾਂ ਦੇ ਕੋਲ, ਕਿਉਂਕਿ ਭਾਜਪਾ ਦਾ ਵੀ ਇੱਕ ਬੰਦਾ ਇਹਨਾਂ ਨੇ ਪੱਟ ਲਿਆ ਸੀਗਾ। ਵੈਸੇ ਕਮਾਲ ਵੇਖੋ ਕੀ ਚੱਲਦੀ ਪਈ ਸੀ ਚੰਡੀਗੜ੍ਹ ਦੇ ਵਿੱਚ ਕਿ ਉਹ ਬੰਦਾ ਜਿਹੜਾ aam admi party ਚ ਆਇਆ, ਯਾਨੀ ਜਿਹਨੇ ਝਾੜੂ ਫੜਿਆ, ਉਹ ਪਹਿਲਾਂ ਕਾਂਗਰਸੀ ਸੀ।
ਹੂੰ ਹੂੰ ਜੀ।
ਕਾਂਗਰਸੀ ਸੀ, ਕਾਂਗਰਸੀਆਂ ਦਾ ਪੰਜਾ ਛੁਡਾ ਕੇ ਉਹ ਚੱਲ ਗਿਆ ਭਾਜਪਾ ਦੇ ਵਿੱਚ, ਭਾਜਪਾ ਵਾਲਿਆਂ ਤੋਂ ਵੀ ਦਾਅ ਬਚਾ ਕੇ ਇੱਧਰ ਨੂੰ ਆ ਗਿਆ।
ਹੂੰ ਹੂੰ
ਆ ਤੇ ਕਹਿ ਲਓ ਕਿ ਰਾਜਨੀਤੀ ਦਾ ਹਾਲ ਹੈ। ਖੈਰ, ਹੁਣ ਇਹਨਾਂ ਦੇ ਕੋਲ ਤੇਰਾਂ ਜਮਾ ਸੱਤ ਵੀਹ ਬਣਦੇ ਆ, ਯਾਨੀ ਟੋਟਲ ਉੱਥੇ ਹੈਗੀਆਂ ਨੇ ਲਾ ਲਓ ਕਿ ਪੈਂਤੀ ਪੈਂਤੀ ਸੀਟਾਂ, ਪੈਂਤੀ ਤੇ ਪਲੱਸ ਇੱਕ ਮੈਂਬਰ ਪਾਰਲੀਮੈਂਟ ਛੱਤੀ, ਯਾਨੀ ਜੇ ਆਪਾਂ ਵੇਖੀਏ ਤੇ ਜਾਦੂਈ ਅੰਕੜਾ ਜਿਹੜਾ ਅਠਾਰਾਂ ਉੱਨੀ ਦਾ ਬਣਦਾ।
ਜੀ। ਹੂੰ ਹੂੰ
ਪਰ ਇਹ ਨਹੀਂ ਹੈ ਕਿ ਫਾਈਟ ਜਿਹੜੀ ਖਤਮ ਹੋ ਗਈ ਆ, ਹਾਲੇ ਵੀ ਇਹਨਾਂ ਨੂੰ ਕੌਂਸਲਰ ਬਚਾਉਣੇ ਜਿਹੜੇ ਆ ਨਾ ਉਹ ਔਖੇ ਹੋਏ ਪਏ ਆ ਕਿ ਭਾਜਪਾ ਕੁਝ ਵੀ ਕਰ ਸਕਦੀ।
ਜੀ।
ਉਹ ਜੈਜੀ ਵੀ ਨੇ ਜੈਜੀ ਬੈਂਸ ਨੇ ਗਾਇਆ ਸੀ ਨਾ, ਹਾਲੇ ਤੇ ਜੱਟ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ, ਤੇ ਭਾਜਪਾ ਵਾਲੇ ਤਾਂ ਕੁਝ ਵੀ ਕਰ ਸਕਦੇ ਆ।
ਜੀ ਜੀ ਜੀ
ਤਾਂ ਕਹਿਣ ਦਾ ਭਾਵ ਇਹ ਆ ਕਿ ਕੁਝ ਕੌਂਸਲਰ ਇਹਨਾਂ ਨੇ ਆਸੇ-ਪਾਸੇ ਵੀ ਕਰ ਰੱਖੇ ਆ, ਗੇਮ ਇੱਕ ਵਾਰੀ ਤੇ ਜਚਾ ਗਏ ਆ। ਸਮਝੌਤਾ ਇਸ ਤਰ੍ਹਾਂ ਹੋਇਆ ਕਿ ਮੇਅਰ ਉਹ ਤਾਂ aam admi party ਦਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਉਹ ਚਲੇ ਜਾਣਗੇ ਕਾਂਗਰਸ ਦੇ ਖਾਤੇ ਦੇ ਵਿੱਚ। ਇਸ ਤੋਂ ਇਲਾਵਾ ਇਹ ਵੀ ਸਮਝਿਆ ਜਾਂਦਾ ਕਿ ਸ਼ਾਇਦ ਮੈਂਬਰ ਪਾਰਲੀਮੈਂਟ ਜਿਹੜਾ ਅਗਾਂਹ ਬਣਨਾ ਹੈ, ਚੁਣਿਆ ਜਾਣਾ, ਉਹਦੇ ਵਾਸਤੇ ਵੀ ਕਿਤੇ ਨਾ ਕਿਤੇ ਇਹਦੇ ਚੋਂ ਰਸਤਾ ਨਿਕਲ ਆਏਗਾ।
ਜੀ।
ਹੁਣ ਚੰਡੀਗੜ੍ਹ ਦੇ ਵਿੱਚ ਤੇ ਸਮਝੌਤਾ ਇਹਨਾਂ ਦਾ ਹੋ ਗਿਆ, aam admi party ਕੀ ਉੱਥੇ ਕਾਂਗਰਸ ਦੇ ਨਾਲ ਰਲ ਕੇ ਭਾਜਪਾ ਨੂੰ ਰੋਕ ਪਾਉਂਦੀ ਹੈ ਕਿ ਨਹੀਂ, ਕਿਉਂਕਿ ਗੇਮ ਹਾਲੇ ਖਤਮ ਨਹੀਂ ਹੋਈ, ਹੋ ਸਕਦਾ ਕਿ ਕੋਈ ਉਹ ਕਰਨ ਚਾਰਾ, ਪਰ ਫਿਰ ਵੀ ਉਮੀਦ ਬਹੁਤ ਜ਼ਿਆਦਾ ਹੈ ਕਿ ਐਤਕੀ ਇਹ ਮੇਅਰ ਬਣਾ ਸਕਦੇ।
ਜੀ।
ਪਰ ਦੂਸਰੇ ਪਾਸੇ ਯਾਨੀ ਇੱਥੇ ਪੰਜਾਬ ਦੇ ਵਿੱਚ, ਚੰਡੀਗੜ੍ਹ 'ਚ ਤਾਂ ਹੁਣ ਚਲੋ ਘੱਟੋ ਘੱਟ ਇਹਨਾਂ ਦਾ ਆਫੀਸ਼ੀਅਲੀ ਸਮਝੌਤਾ ਤਾਂ ਹੋ ਗਿਆ, ਪੰਜਾਬ ਦੇ ਵਿੱਚ ਹਾਲੇ ਵੀ ਸਥਿਤੀ ਅਸਪਸ਼ਟ ਆ, ਹਾਲੇ ਵੀ ਗੱਠਜੋੜ ਨੂੰ ਲੈ ਕੇ ਕਹਿ ਲਓ ਕਿ ਸ਼ਸ਼ੋਪੰਜ ਆ, ਕੋਈ ਕਹਿੰਦਾ ਕਿ ਕਰ ਲੈਣਾ ਚਾਹੀਦਾ, ਕੋਈ ਕਹਿੰਦਾ ਕਿ ਨਹੀਂ।
ਹੂੰ ਹੂੰ
ਪਰ ਇਸੇ ਗੱਠਜੋੜ ਦੀ ਰਾਜਨੀਤੀ ਤੋਂ ਇੱਕ ਚੀਜ਼ ਹੋਰ ਜਿਹੜੀ ਆਪਾਂ ਪਿੱਛੇ ਵਿਸਰ ਗਏ ਕਿ ਬਈ ਉਹ ਵੀ ਗੱਠਜੋੜ ਸਾਨੂੰ ਦ੍ਰਿਸ਼ਟੀਗੋਚਰ ਰੱਖਣਾ ਚਾਹੀਦਾ ਹੈ ਕਿ ਅਕਾਲੀ ਦਲ ਅਤੇ ਬਸਪਾ ਦਾ ਗੱਠਜੋੜ ਇੱਥੇ ਚੱਲਦਾ ਹੈ, ਉਹਦੇ ਤੇ ਵੀ ਹੁਣ ਕਿਤੇ ਨਾ ਕਿਤੇ ਕਹਿ ਲਓ ਕਿ ਬੱਦਲ ਜਿਹੜੇ ਆ ਉਹ ਛਾ ਗਏ ਆ, ਕਿਉਂਕਿ ਜਸਵੀਰ ਸਿੰਘ ਗੜ੍ਹੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਸੀਗੇ, ਉਹ ਤਾਂ ਕਹਿੰਦੇ ਕਿ ਸਾਡੇ ਨਾਲ ਕਦੇ ਇਹਨਾਂ ਨੇ ਗੱਲਬਾਤ ਹੀ ਨਹੀਂ ਕੀਤੀ।
ਹੂੰ ਜੀ। ਜੀ।
ਤਾਂ ਉਹ ਵੀ ਗੱਠਜੋੜ ਜਿਹੜਾ ਆ, ਜਿਹੜਾ ਹੋਇਆ ਵਿਆ ਗੱਠਜੋੜ ਆ, ਉਹ ਵੀ ਖਤਮ ਹੋ ਸਕਦਾ। ਤਾਂ ਖੈਰ ਗੱਠਜੋੜਾਂ ਦੀ ਰਾਜਨੀਤੀ ਆ, ਪਰ ਜਿਹੜਾ ਗੱਠਜੋੜ ਇੱਥੇ ਉਡੀਕਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦਾ ਤੇ ਪੰਜੇ ਵਾਲਿਆਂ ਦਾ ਕਦੋਂ ਇਹ ਦਸਤ ਪੰਜਾ ਪਊਗਾ, ਤਾਂ ਉਹ ਗੱਠਜੋੜ ਦੀ ਹਾਲੇ ਕਿਆਸ ਆਰਾਈ ਆ, ਕੋਈ ਸਪਸ਼ਟ ਇਸ ਹਫ਼ਤੇ ਵੀ ਉਹਦੇ 'ਚ ਕੋਈ ਡਿਵੈਲਪਮੈਂਟ ਨਹੀਂ ਹੋਇਆ।
ਹੂੰ ਜੀ। ਮਿੰਟੂ ਜੀ, ਬੀਐਸਪੀ ਇਕੱਲੀ ਲੜੇਗੀ ਲੋਕ ਸਭਾ ਦੀਆਂ ਚੋਣਾਂ, ਮਾਇਆਵਤੀ ਨੇ ਐਲਾਨ ਕਰਤਾ ਜੀ।
ਹਾਂ ਜੀ, ਉਹ ਕਹਿੰਦੇ ਕਿ ਹਾਥੀ ਤਾਂ ਇਕੱਲਾ ਹੀ ਚੱਲੇਗਾ ਬਾਈ, ਕਿਸੇ ਦੀ ਬਰਾਤ ਦੇ ਵਿੱਚ ਹਾਥੀ ਨਹੀਂ ਜਾਣਾ ਚਾਹੀਦਾ।
ਹੂੰ ਜੀ।
ਪਰ ਅੱਜ ਜਿਸ ਤਰ੍ਹਾਂ ਬੋਲ ਰਹੇ ਸਨ, ਅੱਜ ਨਾ ਵੈਸੇ ਪਹਿਲਾਂ ਤੋਂ ਹੀ ਕਿਆਸ ਅਰਾਈਆਂ ਸੀਗੀਆਂ ਕਿ ਕੁਛ ਵੱਡਾ ਕਹਿ ਸਕਦੇ ਆ, ਕਿਉਂਕਿ ਅੱਜ ਇਹਨਾਂ ਦਾ ਜਨਮ ਦਿਨ ਹੈ।
ਹੂੰ ਹੂੰ ਜੀ।
ਜੋ ਭੈਣ ਮਾਇਆਵਤੀ ਜੀ ਹੈ ਨਾ, ਇਹ ਆਪਣੇ ਜਨਮ ਦਿਨ ਤੇ ਬਹੁਤ ਵੱਡੀ ਸਪੀਚ ਦਿੰਦੇ ਆ, ਬਹੁਤ ਵੱਡੀ।
ਹੂੰ ਹਾਂ
ਤਾਂ ਅੱਜ ਇਹਨਾਂ ਨੇ ਕਾਫੀ ਗੱਲਾਂ ਕਹੀਆਂ, ਮਸਲਨ ਇਹਨਾਂ ਨੂੰ ਜਿਹੜੇ ਇੰਡੀਆ ਵਾਲੇ ਆ, ਖਾਸ ਤੌਰ ਤੇ ਸਪਾ ਵਾਲੇ, ਇਹਨਾਂ ਨੂੰ ਸਾਮੰਤਵਾਦੀ ਕਹਿ ਦਿੱਤਾ।
ਜੀ।
ਹਾਲਾਂਕਿ ਮੈਂ ਇਸ ਗੱਲ ਤੋਂ ਹੈਰਾਨ ਸੀਗਾ ਕਿ ਇਹਦੇ ਵਿੱਚ ਤੇ ਪੇਰੀਆਰ ਦੇ ਜਿਹੜੇ ਵਾਰਸ ਆ ਉਹਨਾਂ ਦੇ ਵੀ ਵਿੱਚ ਹੈਗੇ ਨੇ ਦਲ।
ਜੀ।
ਤੇ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਖੜਗੇ ਸਾਹਿਬ ਜਿਹੜੇ ਆ ਉਹ ਜਿਸ ਤਰ੍ਹਾਂ ਕਹਿ ਰਹੇ ਸੀਗੇ ਕਿ ਦੇਖੋ ਜੀ ਅਸੀਂ ਮਜ਼ਦੂਰਾਂ ਦੀ, ਕਿਰਤੀਆਂ ਦੀ ਨੁਮਾਇੰਦਗੀ ਕਰਨ ਵਾਲੇ ਆ, ਫਲਾਂ ਫਲਾਂ ਫਲਾਂ, ਇਹਨਾਂ ਨੂੰ ਸਾਮੰਤਵਾਦੀ ਦੱਸ ਦਿੱਤਾ, ਜਦ ਕਿ ਖੜਗੇ ਸਾਹਿਬ ਜਿਹੜੇ ਖੁਦ ਐਸੀ ਨੇ।
ਜੀ।
ਮਤਲਬ ਕਿ ਜਿਸ ਤਰ੍ਹਾਂ ਦੀਆਂ ਗੱਲਾਂ ਬੀਬੀ ਮਾਇਆਵਤੀ ਨੇ ਕੀਤੀਆਂ, ਉਹ ਇਸ ਤਰ੍ਹਾਂ ਲੱਗਦਾ ਸੀਗਾ ਕਿ ਸ਼ਾਇਦ ਉਹ ਜਿਵੇਂ ਆਪਾਂ ਕਹਿ ਲਈਏ ਨਾ ਕੋਈ ਸਕ੍ਰਿਪਟ ਹੁੰਦੀ ਆ, ਉਹ ਪੜ੍ਹੀ ਜਾ ਰਹੀ ਆ।
ਹੂੰ ਜੀ।
ਕਿਉਂਕਿ ਗੱਲਾਂ ਜਿਹੜੀਆਂ ਨੇ ਉਹ ਬੜੀਆਂ ਕੁਝ ਸੋਚਣ ਵਾਲੀਆਂ ਕਿ ਇੱਕ ਪਾਸੇ ਰਾਹੁਲ ਗਾਂਧੀ ਦੀ ਯਾਤਰਾ ਨਿਕਲ ਰਹੀ ਹੈ, ਯਾਤਰਾ ਨੂੰ ਹੰਗਾਰਾ ਮਿਲ ਰਿਹਾ, ਦੂਸਰੇ ਪਾਸੇ ਯੂਪੀ, ਯੂਪੀ ਤੋਂ ਰੁਕ ਜਾਣ ਦਾ ਮਤਲਬ ਹੈ ਕਿ ਭਾਜਪਾ ਜਿਹੜੀ ਹੈ ਉਹ ਅੱਗੇ ਨਹੀਂ ਵੱਧ ਸਕਦੀ।
ਹੂੰ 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 ਹੂੰ
ਤਾਂ ਯੂਪੀ ਦੇ ਵਿੱਚ ਬਣ ਰਿਹਾ ਸੀਗਾ ਕਿ ਸ਼ਾਇਦ ਹੋ ਸਕਦਾ ਕਿ ਮਾਇਆਵਤੀ ਜੀ ਆ ਜਾਣ ਅਲਾਇੰਸ ਦੇ ਵਿੱਚ, ਕਿਉਂਕਿ ਇਹਨਾਂ ਨੇ ਪਿੱਛੇ ਜਿਹੇ ਇੱਕ ਬਿਆਨ ਦਿੱਤਾ ਸੀਗਾ ਬਿਆਨ ਦਿੱਤਾ ਸੀਗਾ ਕਿ ਦੇਸ਼ ਹਿੱਤ ਤੋਂ ਜਾਂ ਕਹਿ ਲਓ ਕਿ ਜੋ ਜਨਤਾ ਹੈ ਉਹਦੇ ਹਿੱਤ ਲਈ ਅਸੀਂ ਕੋਈ ਅੱਗੇ ਜਾ ਕੇ ਫੈਸਲਾ ਲੈ ਸਕਦੇ ਹਾਂ।
ਹੂੰ ਹੂੰ
ਲੋਕ ਉਡੀਕ ਰਹੇ ਸੀਗੇ ਕਿ ਸ਼ਾਇਦ ਹਾਥੀ ਸਵਾਰੀ ਕਰ ਸਕਦੇ ਆ, ਕੋਈ ਨਾ ਕੋਈ ਉਹਦੇ ਤੇ ਮਤਲਬ ਕਿ ਸਾਥੀ ਆ ਸਕਦੇ ਆ, ਪਰ ਅੱਜ ਇਹਨਾਂ ਨੇ ਬਿਲਕੁਲ ਓਪਰੀ ਜਿਹੀ ਗੱਲ ਕਰ ਦਿੱਤੀ, ਕਿਉਂਕਿ ਲੋਕ ਤੇ ਉਮੀਦ ਲਾਈ ਬੈਠੇ ਸੀਗੇ ਕਿ ਸ਼ਾਇਦ ਇੰਡੀਆ ਗੱਠਜੋੜ ਦੇ ਵਿੱਚ ਇਹ ਜਾ ਸਕਦੇ ਆ ਜਾਂ ਸਮਰਥਨ ਕਰ ਸਕਦੇ ਆ, ਪਰ ਬਿਲਕੁਲ ਉਹਨਾਂ ਨੇ ਅਲੱਗ ਰਹਿਣ ਦਾ ਫੈਸਲਾ ਕੀਤਾ।
ਜੀ।
ਤੇ ਦੂਜੀ ਗੱਲ ਇਹਨਾਂ ਨੇ ਵੱਡੀ ਇਹ ਕਹੀ ਆ ਕਿ ਈ ਵੀ ਐਮ ਦੇ ਵਿੱਚ ਧਾਂਦਲੀ ਹੈ।
ਹੂੰ ਹੂੰ
ਹਾਲਾਂਕਿ ਇਹਨਾਂ ਨੇ ਆਪਣਾ ਵੋਟ ਸ਼ੇਅਰ ਦੱਸਿਆ, ਪਰ ਕਮਾਲ ਦੀ ਗੱਲ ਹੈ ਕਿ ਵੋਟ ਸ਼ੇਅਰ ਇਹਨਾਂ ਨੇ ਦੱਸਿਆ ਕਿ ਜਦੋਂ ਜਦੋਂ ਅਸੀਂ ਇਕੱਲੇ ਲੜੇ ਇੰਨਾ ਫਾਇਦਾ ਹੋਇਆ, ਐਦੋਂ ਪਹਿਲਾਂ ਜੀ ਅਸੀਂ ਜਦੋਂ ਜਿੱਤੇ ਸੀਗੇ ਇੰਨੀਆਂ ਸੀਟਾਂ ਤਾਂ ਸਪਾ ਨੇ ਫਾਇਦਾ ਚੁੱਕ ਲਿਆ, ਕਾਂਗਰਸ ਨੇ ਚੁੱਕ ਲਿਆ, ਜਦ ਕਿ ਇਹਨਾਂ ਨੇ ਆਪਣਾ ਆਖਰੀ ਵਾਰ ਇਕੱਲਿਆਂ ਨੇ ਜਿਹੜਾ ਇਲੈਕਸ਼ਨ ਲੜਿਆ ਉਹਦਾ ਵੋਟ ਸ਼ੇਅਰ ਨਹੀਂ ਦੱਸਿਆ ਕਿ ਕਿੱਥੋਂ ਚੱਲ ਕੇ ਤੁਸੀਂ ਕਿੱਥੇ ਡਿੱਗ ਪਏ।
ਜੀ
ਤੇ ਦੂਜੀ ਗੱਲ ਇਹ ਆ ਕਿ ਇਹ ਸਪਸ਼ਟ ਹੈ ਕਿ ਜੇ ਮਾਇਆਵਤੀ ਇਕੱਲੇ ਜਾਂਦੇ ਆ ਤਾਂ ਯੂਪੀ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਭਾਜਪਾ ਨੂੰ ਫਾਇਦਾ ਹੀ ਹੈ ਇਸ ਚੀਜ਼ ਦਾ।
ਜੀ ਜੀ ਜੀ। ਤੇ ਮਿੰਟੂ ਜੀ, ਅਮਨ ਅਰੋੜਾ ਵਾਲੇ ਮਾਮਲੇ ਦੇ ਵਿੱਚ ਹੁਣ ਜਿਹੜੀ ਅਪੀਲ ਕੀਤੀ ਹੋਈ ਆ, ਉੱਨੀ ਜਨਵਰੀ ਨੂੰ ਸੁਣਵਾਈ ਹੋਣੀ ਹੈ ਜੀ ਉੱਤੇ।
ਹਾਂਜੀ, ਅਮਨ ਅਰੋੜਾ ਨੇ ਅਪੀਲ ਤੇ ਪਾਉਣੀ ਸੀਗੀ ਨਾ, ਕਿਉਂਕਿ ਜੇ ਤੁਸੀਂ ਅਪੀਲ ਨਹੀਂ ਪਾਓਗੇ ਇੱਥੋਂ ਦਾ ਜਿਹੜਾ ਜੁਡੀਸ਼ਰੀ ਦਾ ਪ੍ਰੋਸੀਜਰ ਹੈ ਉਹਦੇ ਤਹਿਤ ਫਿਰ ਜਿਹੜੀ ਸਜ਼ਾ ਤੁਹਾਨੂੰ ਕੱਟਣੀ ਪਏਗੀ।
ਹੂੰ ਜੀ।
ਹੁਣ ਜਦੋਂ ਤੁਸੀਂ ਅਪੀਲ ਪਾਓਗੇ ਫਿਰ ਸਟੇ ਹੋਏਗਾ ਤੇ ਫਿਰ ਹੀ ਸਾਰੀ ਕਾਰਵਾਈ ਸ਼ੁਰੂ ਹੋਣੀ ਆ, ਤਾਂ ਉੱਨੀ ਤਰੀਕ ਪੈ ਗਈ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਵੀ ਹੈ ਨਾ ਕਿ ਇੱਕ ਪਟੀਸ਼ਨ ਅਮਨ ਅਰੋੜਾ ਦੇ ਉਲਟ ਹਾਈ ਕੋਰਟ 'ਚ ਵੀ ਚਲੇ ਗਈ।
ਹੂੰ ਹੂੰ
ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਕਰਤਾ ਨੇ ਕਿਹਾ ਕਿ ਜਿਸ ਬੰਦੇ ਨੂੰ ਦੋ ਸਾਲ ਦੀ ਕੈਦ ਹੋਈ ਆ ਉਸ ਨੂੰ ਝੰਡਾ ਫਹਿਰਾਉਣ ਤੋਂ ਰੋਕੋ, ਤਾਂ ਉਹਦੀ ਤਰੀਕ ਵੀ ਬਾਈ ਜਨਵਰੀ ਪੈ ਗਈ ਆ।
ਜੀ ਜੀ ਜੀ। ਹੂੰ ਹੂੰ
ਮਤਲਬ ਕਿ ਹੁਣ ਦੇਖੋ ਅਮਨ ਅਰੋੜਾ ਵਾਸਤੇ ਦੋਨੇ ਹੀ ਸੂਰਤਾਂ ਦੇ ਵਿੱਚ ਇਹ ਚੀਜ਼ ਬਹੁਤ ਜ਼ਰੂਰੀ ਸੀ ਕਿ ਇੱਕ ਤੇ ਇਹ ਆ ਕਿ ਪਹਿਲਾਂ ਜੇਲ੍ਹ 'ਚ ਜਾਣ ਤੋਂ ਬਚਣ ਵਾਸਤੇ ਸਟੇ ਕਰਵਾਇਆ ਜਾਵੇ।
ਜੀ
ਫਿਰ ਦੂਸਰਾ ਕਿ ਮੈਂਬਰਸ਼ਿਪ ਵਾਸਤੇ ਉਹ ਸਟੇ ਹੋਣਾ ਬਹੁਤ ਲਾਜ਼ਮੀ ਹੈ।
ਹੂੰ ਹੂੰ
ਸਟੇ ਦਾ ਮਤਲਬ ਕਿ ਜਦੋਂ ਤੁਸੀਂ ਕਿਸੇ ਫੈਸਲੇ ਨੂੰ ਉਤਲੀ ਅਦਾਲਤ 'ਚ ਜਾ ਕੇ ਚੈਲੰਜ ਕਰੋਗੇ ਤਾਂ ਫਿਰ ਜਿੰਨਾ ਚਿਰ ਉਹ ਫੈਸਲਾ ਨਹੀਂ ਆਉਂਦਾ ਤਦ ਤੱਕ ਜਿਹੜੀ ਉਹ ਸਜ਼ਾ ਹੁੰਦੀ ਆ ਹੇਠਲੀ ਕੋਰਟ 'ਚ ਹੋਈ ਵੀ ਉਹਨੂੰ ਸਟੇ ਕਰ ਦਿੰਦੇ, ਰੋਕ ਦਿੰਦੇ ਆ।
ਜੀ।
ਤਾਂ ਉਹ ਇਹਨਾਂ ਵਾਸਤੇ ਬਹੁਤ ਜ਼ਰੂਰੀ ਸੀ, ਅਹਿਮ ਸੀ। ਪਰ ਇਹਦੇ ਵਿੱਚ ਕੀ ਆ ਕਿ ਹੁਣ ਛੱਬੀ ਤੋਂ ਪਹਿਲਾਂ ਬਾਈ ਨੂੰ ਸੁਣਵਾਈ ਉੱਥੇ ਰੱਖ ਦਿੱਤੀ ਹੈ, ਉੱਥੇ ਪੇਚ ਫਸ ਸਕਦਾ ਹੈ, ਕਿਉਂਕਿ ਹਾਲੇ ਵੀ ਜੇ ਆਪਾਂ ਦੇਖੀਏ ਇਹਨਾਂ ਦੀ ਅਪੀਲ ਮਨਜ਼ੂਰ ਨਹੀਂ ਹੋਈ, ਹਾਲੇ ਵੀ ਅਪੀਲ ਤੇ ਸਟੇ ਨਹੀਂ ਹੋਇਆ ਸ਼ਾਇਦ।
ਜੀ,
ਤਾਂ ਜਦ ਤੱਕ ਸਟੇ ਨਹੀਂ ਹੁੰਦਾ ਤਦ ਤੱਕ ਮੈਂਬਰਸ਼ਿਪ ਜਿਹੜੀ ਬਚੀ ਆ ਤਾਂ ਉਹਦੇ ਤੇ ਸਵਾਲ ਤੇ ਹੋ ਸਕਦੇ ਆ ਨਾ। ਵੈਸੇ ਵੀ ਅੱਜ ਕੱਲ੍ਹ ਹਾਈ ਕੋਰਟ ਤਾਂ ਤੁਹਾਨੂੰ ਪਤਾ ਹੀ ਆ ਥੋੜ੍ਹਾ ਕੈੜੀ ਅੱਖ ਰੱਖਦਾ ਪੰਜਾਬ ਸਰਕਾਰ ਪ੍ਰਤੀ, ਯਾਨੀ ਇਨ ਸੈਂਸ ਕਹਿਣ ਦਾ ਕਹਿਣ ਦਾ ਮਤਲਬ ਇਹੋ ਆ ਕਿ ਉਹ ਕਾਫੀ ਇਹਨਾਂ ਦੇ ਕੰਮਾਂ ਤੇ ਕਈ ਵਾਰ ਆਲੋਚਨਾਤਮਕ ਟਿੱਪਣੀਆਂ ਵੀ ਦਿੰਦੇ ਨੇ।
ਜੀ ਬਿਲਕੁਲ। ਹੂੰ
ਤਾਂ ਉਹ ਪੁੱਛਣਗੇ ਤਾਂ ਜ਼ਰੂਰ ਕਿ ਭਾਈ ਤੁਰੰਤ ਜਿਹੜੀ ਮੈਂਬਰਸ਼ਿਪ ਚਲੇ ਜਾਣੀ ਸੀ ਚਾਹੀਦੀ ਸੀਗੀ, ਉਹ ਹੁਣ ਤੱਕ ਬਚੀ ਕਿਸ ਦੀ ਦਿਆਲਤਾ ਕਰਕੇ ਹੈ।
ਜੀ ਜੀ ਹੂੰ ਮਿੰਟੂ ਜੀ, ਜਿਹੜੇ ਝਾਕੀ ਵਾਲਾ ਵਿਵਾਦ ਆ, ਹੁਣ ਉਸ ਦਰਮਿਆਨ ਆਪਸੀ ਸਮਝੌਤਾ ਸਾਹਮਣੇ ਨਿਕਲ ਕੇ ਆ ਗਿਆ, ਕਿਹਨਾਂ ਕਿਹੜੀਆਂ ਧਿਰਾਂ ਵਿਚਕਾਰ ਸਮਝੌਤਾ ਹੋਇਆ ਹੈ?
ਦੇਖੋ, ਇਹ ਨਾ ਵੀਕਐਂਡ ਤੇ ਕਾਫੀ ਵੱਡੀ ਗੱਲ ਸੀਗੀ, ਪਰ ਇਹਦੇ ਵਿੱਚ ਹੁਣ ਤੱਕ ਵੇਖ ਲਓ ਕਿ ਪੰਜਾਬ ਸਰਕਾਰ ਦਾ ਕੋਈ ਵੀ ਜਵਾਬ ਆਇਆ ਨਹੀਂ ਹੈ।
ਹੂੰ ਹੂੰ
ਮਸਲਾ ਕੀ ਹੈ ਕਿ ਝਾਕੀ ਦਾ ਵਿਵਾਦ ਇਹਨਾਂ ਨੇ ਬਹੁਤ ਵੱਡਾ ਬਣਾ ਲਿਆ, ਇੱਥੋਂ ਤੱਕ ਕਹਿ ਦਿੱਤਾ ਮਾਨ ਸਾਹਿਬ ਨੇ ਕਿ ਮੈਂ ਤੇ ਗਲੀ ਗਲੀ 'ਚ ਲੈ ਕੇ ਜਾਊਂਗਾ ਜਿਹੜੀ ਰਿਜੈਕਸ਼ਨ ਹੋਈ ਵੀ ਆ। ਹੁਣ ਹੋਇਆ ਕੀ ਆ, ਤਾਂ ਅਖਬਾਰ ਨੇ ਵੈਸੇ ਤਾਂ ਪਹਿਲਾਂ ਹੀ ਛਾਪ ਦਿੱਤਾ ਸੀਗਾ ਦਾ ਹਿੰਦੂ ਨੇ ਕਿ ਐਮ ਓ you sign ਹੋਇਆ, ਸਾਰੀਆਂ ਸਟੇਟਾਂ ਦੇ ਜਿਹੜੇ ਹੈਗੇ ਆ ਨੁਮਾਇੰਦੇ ਉਹਨਾਂ ਨੇ ਸੈਂਟਰਲ ਗਵਰਨਮੈਂਟ ਦੇ ਨਾਲ ਇੱਕ ਐਮ ਓ you sign ਕਰ ਲਿਆ ਤੇ ਪੰਜਾਬ ਵੀ ਉਹਦੇ ਵਿੱਚ ਕਿਤੇ ਨਾ ਕਿਤੇ ਹਸਤਾਖਰੀ ਹੈ।
ਜੀ। ਹੂੰ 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 ਹੂੰ
ਹੁਣ ਇਹ ਗੱਲ ਜਿਹੜੀ ਆ ਉਹ ਇਹਨਾਂ ਦਾ ਜਿਹੜਾ D I P R department ਹੈ, ਜਿਹਨੂੰ ਆਪਾਂ ਲੋਕ ਸੰਪਰਕ ਡਿਪਾਰਟਮੈਂਟ ਕਹਿ ਦਿੰਦੇ ਹਾਂ, ਉਹਨਾਂ ਨੇ ਮੰਨ ਵੀ ਲਈ ਆ ਕਿ ਜੀ ਬਿਲਕੁਲ ਗੱਲ ਸਹੀ ਆ।
ਜੀ,
ਕਹਿੰਦੇ ਕਿ ਝਾਕੀ ਲਈ ਪੰਜਾਬ ਨੇ ਹੀ ਕੀਤਾ ਸੀ ਲਿਖਤੀ ਕਰਾਰ, ਤੇ ਕਰਾਰ ਦੇ ਮੁਤਾਬਕ ਵੀਹ ਸੌ ਪੰਜੀ ਚ ਯਾਨੀ ਵੀਹ ਸੌ ਪੱਚੀ ਦੇ ਵਿੱਚ ਇਹਨਾਂ ਨੂੰ ਮੌਕਾ ਮਿਲਣਾ ਸੀਗਾ। ਉਹ ਤੇ ਇੱਦਾਂ ਹੀ ਸੀਗਾ ਕਿ ਐਂਟਰੀ ਭੇਜ ਦਿਓ, ਉਹ ਜਿਵੇਂ ਕਹਿੰਦੇ ਨਾ ਬਣੀ ਤੋਂ ਬਣੀ ਨਹੀਂ ਤਾਂ ਅਬਦੁਲ ਗਨੀ, ਚੱਲ ਗਿਆ ਤੀਰ ਨਹੀਂ ਤੇ ਤੁੱਕਾ ਹੀ ਸਹੀ।
ਜੀ,
ਤਾਂ ਮਤਲਬ ਕਿ ਥੀਮ ਜੋ ਸੀ ਕਿ ਥੀਮ ਤੋਂ ਭੇਜੀ ਵੀ ਝਾਕੀ ਇਹਨਾਂ ਨੇ ਉਲਟੀ ਆ, ਉਹਨਾਂ ਦੀ ਰਿਜੈਕਸ਼ਨ ਦਾ ਕਾਰਨ ਇਹੋ ਆ।
ਜੀ,
ਅੱਛਾ, ਦੂਸਰੀ ਗੱਲ ਇਹ ਆ ਕਿ ਐਮ ਓ you sign ਕੀਤਾ ਖੁਦ, ਤੇ ਇਹਨਾਂ ਨੂੰ ਮਹੀਨਿਆਂ ਬੱਧੀ ਪਹਿਲਾਂ ਹੀ ਪਤਾ ਸੀ, ਇਸ ਗੱਲ ਦਾ ਇਲਮ ਸੀ ਕਿ ਸਾਡੀ ਵਾਰੀ ਜਿਹੜੀ ਆ ਉਹ ਵੀਹ ਸੌ ਪੱਚੀ ਚ ਬਣਦੀ ਆ।
ਹੂੰ ਹੂੰ
ਤੇ ਇਸ ਗੱਲ ਦੀ ਜਿਹੜੀ ਆ ਉਹ ਖੁਦ ਪੁਸ਼ਟੀ ਕਰ ਰਿਹਾ ਇਹਨਾਂ ਦਾ ਸੂਚਨਾ ਤੇ ਲੋਕ ਸੰਪਰਕ ਮਹਿਕਮਾ।
ਜੀ।
ਉਹਨਾਂ ਨੇ ਮੰਨਿਆ ਕਿ ਵੀਹ ਸੌ ਚੌਵੀ, ਪੱਚੀ ਅਤੇ ਛੱਬੀ ਵਿੱਚੋਂ ਕਿਸੇ ਵੀ ਇੱਕ ਸਾਲ ਹੀ ਸਾਨੂੰ ਝਾਕੀ ਵਿਖਾਉਣ ਦਾ ਮੌਕਾ ਦਿੱਤਾ ਜਾਵੇ। ਇਹ ਖੁਦ ਇਹਨਾਂ ਨੇ ਕਰਾਰ ਕੀਤਾ ਹੈ। ਤੇ ਵੈਸੇ ਕਹਿੰਦੇ ਜੀ ਚਲੋ ਜੇ ਚੌਵੀ 'ਚ ਵੀ ਮਿਲ ਜਾਂਦਾ ਮੌਕਾ, ਕੋਈ ਮਾੜੀ ਗੱਲ ਥੋੜ੍ਹੀ ਸੀ। ਪਰ ਜੇ ਤੁਸੀਂ ਹਰੇਕ ਵਾਰੀ ਇਹ ਕਹਿੰਦੇ ਹੋ ਕਿ ਸਾਡੇ ਪੰਜਾਬ ਦੇ ਸ਼ਹੀਦਾਂ ਦਾ ਨਿ- ਨਿਰਾਦਰ ਕੀਤਾ ਜਾਂਦਾ ਜੀ, ਸਾਡੀ ਝਾਕੀ ਹਰ ਵਾਰੀ ਉੱਥੇ ਹੋਣੀ ਚਾਹੀਦੀ ਹੈ, ਤਾਂ ਫਿਰ ਤੁਸੀਂ ਐਮ ਓ you sign ਕਿਉਂ ਕੀਤਾ? ਤੇ ਜੇ ਤੁਸੀਂ ਐਮ ਓ you sign ਕੀਤਾ, ਪੰਜਾਬ ਦੀ ਲੋਕ ਜਨਤਾ ਨੂੰ, ਪੰਜਾਬ ਦੀ ਆਵਾਮ ਨੂੰ ਤੁਸੀਂ ਦੱਸਦੇ ਕਿਉਂ ਨਹੀਂ ਕਿ ਅਸੀਂ ਤਾਂ ਐਮ ਓ you sign ਕੀਤਾ ਹੋਇਆ?
ਜੀ
ਤਾਂ ਇੱਕ ਪਾਸੇ ਤੇ ਇਹ ਹੈ ਕਿ ਟੈਕਸ ਪੇਅਰਸ ਦੇ ਪੈਸੇ ਨਾਲ ਹੁਣ ਤੁਸੀਂ ਗਲੀ ਗਲੀ ਚੋਂ ਰਿਜੈਕਸ਼ਨ ਵਾਲੀ ਜਿਹੜੀ ਝਾਕੀ ਹੈ ਜਾਂ ਝਾਕੀਆਂ ਜਿਹੜੀਆਂ ਰਿਜੈਕਟ ਹੋਈਆਂ ਉਹ ਲੈ ਕੇ ਆ ਰਹੇ ਹੋ, ਤੇ ਦੂਸਰੇ ਪਾਸੇ ਗੱਲ ਵੀ ਤੁਸੀਂ ਅੱਧ ਅਧੂਰੀ ਦੱਸ ਰਹੇ ਹੋ। ਜਦੋਂ ਤੁਸੀਂ ਐਮ ਓ you sign ਕਰ ਲਿਆ, ਤੁਹਾਡੀ ਵਾਰੀ ਕਾਇਦੇ ਦੇ ਮੁਤਾਬਕ ਤੀਜੇ ਸਾਲ ਆਉਣੀ ਹੈ, ਤਾਂ ਫਿਰ ਰੌਲਾ ਕਿਉਂ?
ਜੀ,
ਤੇ ਜੇ ਰੌਲਾ ਪਾਉਣਾ ਹੀ ਆ ਫਿਰ ਘੱਟੋ ਘੱਟ ਪੂਰਨ ਤੌਰ ਤੇ ਕੋਈ ਗੱਲ ਤੇ ਦੱਸੋ ਨਾ, ਅੱਧੀ ਅਧੂਰੀ ਗੱਲ ਦੱਸਦੇ ਹੋ, ਅੱਧੀ ਅਧੂਰੀ ਗੱਲ ਜਿਹੜੀ ਉਹ ਰੱਖ ਲੈਂਦੇ।
ਹੂੰ ਮਿੰਟੂ ਜੀ, ਡੀ ਫਾਰਮੇਸੀ ਵਾਲਾ ਜਿਹੜਾ ਘੁਟਾਲਾ ਸੀ, ਮਾੜਾ ਜਿਹਾ ਤੇ ਯਾਦ ਕਰਾਇਓ ਵੀ ਇਹ ਕੀ ਸੀ ਤੇ ਉਹਦੇ ਵਿੱਚ ਹੁਣ ਗ੍ਰਿਫਤਾਰੀਆਂ ਹੋਈਆਂ ਨੇ, ਸੋ ਜਿਹੜੀ ਲੇਟੈਸਟ ਅਪਡੇਟ ਆ ਉਹ ਵੀ ਦੱਸਿਓ ਜੀ।
ਜੀ ਬਿਲਕੁਲ, ਇਹਦੇ ਵਿੱਚ ਗ੍ਰਿਫਤਾਰੀਆਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਡੀ ਫਾਰਮੇਸੀ ਘੁਟਾਲਾ ਜਿਹੜਾ ਨਾ ਉਹ ਬੀਤੇ ਕੁਝ ਸਮੇਂ ਦੇ ਵਿੱਚ ਬੜਾ ਚਰਚਿਤ ਰਿਹਾ। ਡੀ ਫਾਰਮੇਸੀ ਘੁਟਾਲਾ ਇੱਦਾਂ ਆ ਕਿ ਇਹਨਾਂ ਨੇ ਮਿਲੀ ਭਗਤ ਦੇ ਨਾਲ, ਮਤਲਬ ਕਿ ਜੋ ਕੁਛ ਅਹੁਦੇਦਾਰ ਸੀ, ਜੋ ਵਿਜੀਲੈਂਸ ਵੱਲੋਂ ਜਿਹੜੇ ਬੰਦੇ ਨਾਮਜ਼ਦ ਕੀਤੇ ਗਏ, ਪੀ ਐਸ ਪੀ ਸੀ ਦੇ ਕੋਈ ਸਾਬਕਾ ਰਜਿਸਟਰਾਰ ਆ, ਕੁਛ ਹੋਰ ਜਿੱਦਾਂ ਸੁਪਰਡੈਂਟ ਆ, ਇੱਕ ਡਾਕਟਰ ਤੇਜਵੀਰ ਸਿੰਘ, ਇਸ ਤਰ੍ਹਾਂ ਮਤਲਬ ਕਿ ਕਾਫੀ ਤਗੜੇ ਬੰਦੇ ਸੀਗੇ ਜਿਹੜੇ ਉਹ ਇਹਨਾਂ ਨੇ ਨਾਮਜ਼ਦ ਕੀਤੇ ਆ, ਜਿਹੜੇ ਕਿ ਵੱਖ-ਵੱਖ ਅਹੁਦਿਆਂ ਤੇ ਬੈਠੇ ਹੋਏ ਸਨ।
ਹੂੰ ਹੂੰ ਹੂੰ
ਤੇ ਜਿਹੜੇ ਕਰਦੇ ਕੀ ਸੀਗੇ ਕਿ ਜਿੱਦਾਂ ਜ਼ਰੂਰੀ ਜਿਹੜੀ ਮਾਈਗ੍ਰੇਸ਼ਨ ਸਰਟੀਫਿਕੇਟ ਵਾਲੀ ਸਾਰੀ ਉਹ ਹੁੰਦੀ ਆ ਖਾਨਾ ਪੂਰਤੀ, ਉਹਨੂੰ ਬਾਈਪਾਸ ਕਰਕੇ ਸਾਰੀਆਂ ਚੀਜ਼ਾਂ ਕਰਕੇ ਤੇ ਵੱਡੀ ਰਿਸ਼ਵਤ ਲੈ ਕੇ ਤੇ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਬਣਾ ਦਿੰਦੇ ਸੀ, ਮੁੰਨਾ ਬਾਈ ਬਣਾ ਦਿੰਦੇ ਸੀ।
ਹੂੰ ਹੂੰ ਜੀ।
ਤਾਂ ਇਸ ਤੋਂ ਬਾਅਦ ਇਹ ਮਾਮਲਾ ਜਿਹੜਾ ਫਿਰ ਕਾਫੀ ਜ਼ਿਆਦਾ ਮਗਿਆ। ਨੌ ਫਾਰਮਾਸਿਸਟਾਂ ਨੂੰ ਇਹਨਾਂ ਨੇ ਨਾਮਜ਼ਦ ਕੀਤਾ ਸੀਗਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਯਾਨੀ ਇਹ ਸਾਰੇ ਮੁੰਨਾ ਬਾਈ ਬਣ ਗਏ, ਮਤਲਬ ਕਿ ਬਾਈਪਾਸ ਕਰਕੇ।
ਜੀ।
ਤਾਂ ਉਸ ਤੋਂ ਬਾਅਦ ਫਿਰ ਵਾਰੀ ਆ ਗਈ ਉਤਲਿਆਂ ਦੀ। ਤਾਂ ਇਹ ਵੱਡੇ ਪੱਧਰ ਤੇ ਇੱਕ ਗੜਬੜ ਝਾਲਾ ਅੰਜਾਮ ਦਿੱਤਾ ਗਿਆ ਸੀਗਾ, ਤਾਂ ਉਹਦੇ ਵਿੱਚ ਹੁਣ ਅਖੀਰ ਤੇ ਜਾ ਕੇ ਗ੍ਰਿਫਤਾਰੀਆਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੋ ਗਿਆ।
ਹੂੰ ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ ਖੁਸ਼ਨੁਮਾ ਖਬਰ, ਮੈਂ ਉਹ ਦੇਖਦੇ ਹੁੰਦੇ ਸੀ ਨਾ ਗ੍ਰੇਟਾ ਥਨਬਰਗ, ਜੋ ਸਵੀਡਿਸ਼ ਐਕਟਿਵਿਸਟ ਹੈ, ਉਹ ਕਈ ਵਾਰ ਸੋਚਣਾ ਕਿ ਸਾਡੇ ਇੱਧਰ ਕੋਈ ਇਸ ਤਰ੍ਹਾਂ ਦਾ ਹੋ ਸਕਦਾ ਕਦੇ।
ਜੀ ਜੀ ਜੀ
ਤੇ ਮੈਂ ਅੱਜ ਪੰਜਾਬ ਦੀ ਇੱਕ ਕੁੜੀ ਬਾਰੇ ਪੜ੍ਹ ਰਿਹਾ ਸੀਗਾ, ਆਸ਼ੀਆ ਕੌਰ।
ਹੂੰ
ਦੱਸਦੇ ਕਿ ਉਹਨੇ ਕਿਤਾਬ ਲਿਖੀ ਹੈ ਕਲਾਈਮੇਟ ਚੇਂਜ ਵਰਗੀਆਂ ਸਮੱਸਿਆਵਾਂ ਤੇ ਜਾਂ ਹੋਰ ਵਾਤਾਵਰਨ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਨੇ, ਖਾਸ ਤੌਰ ਤੇ ਜਿੱਦਾਂ ਅਮੇਜ਼ਨ ਜੰਗਲ ਦੇ ਵਿੱਚ ਜਿਹੜੀ ਅੱਗ ਲੱਗਣ ਦੀ ਘਟਨਾ ਜਾਂ ਹੋਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਨਾ ਲੈ ਕੇ ਤੇਰਾਂ ਸਾਲ ਦੀ ਉਮਰ ਦੇ ਵਿੱਚ।
ਹੂੰ ਹੂੰ ਉਹ ਅੱਛਾ ਜੀ।
ਤਾਂ ਕਮਾਲ ਦੀ ਗੱਲ ਹੈ ਕਿ ਸਾਡੇ ਵੀ ਇੱਥੇ ਇਸ ਤਰ੍ਹਾਂ ਦੇ ਬੱਚੇ ਜਿਹੜੇ ਆ ਪੈਦਾ ਹੋਏ ਆ। ਤਾਂ ਹੁਣ ਉਹ ਆਪਣਾ ਸਾਰਾ ਜੀਵਨ ਇੱਧਰ ਨੂੰ ਸਮਰਪਿਤ ਕਰਨਾ ਚਾਹੁੰਦੀ ਹੈ। ਤਾਂ ਕਿਤਾਬ ਉਹਨੇ ਲਿਖ ਦਿੱਤੀ, ਕਹਿੰਦੀ ਇੱਕ ਹੋਰ ਲਿਖਣੀ ਹੈ ਵਾਤਾਵਰਣ ਤੇ।
ਹੂੰ
ਬਹੁਤ ਵਧੀਆ ਗੱਲ ਹੈ, ਕਿਉਂਕਿ ਆਪਣੇ ਇੱਧਰ ਨਾ ਤਾਂ ਕੋਈ ਜ਼ਿਆਦਾ ਪੜ੍ਹਦਾ ਇਹਨਾਂ ਚੀਜ਼ਾਂ ਨੂੰ, ਨਾ ਹੀ ਜ਼ਿਆਦਾ ਕੋਈ ਤਵੱਜੋ ਦਿੰਦਾ ਹੈ। ਪਰ ਜੇਕਰ ਬੱਚੇ ਸੋਚਣਾ ਸ਼ੁਰੂ ਕਰ ਰਹੇ ਨੇ, ਇਹਦਾ ਮਤਲਬ ਇਹ ਹੈ ਕਿ ਹਾਂ ਠੀਕ ਹੈ, ਇਸ ਹਨੇਰੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਆਸ ਦੀ ਲੋਅ ਜ਼ਰੂਰ ਹੈਗੀ।
ਜੀ ਜੀ ਬਿਲਕੁਲ।